ਕੀ ਨਾਮ ਆ ਤੁਹਾਡਾ ਕੀ ਕਹਿਣਾ ਚਾਹੋਗੇ ਜੋ ਵੀਡੀਓ ਬੈਰ ਲੋ ਰਹੇ ਆ ਮੇਰਾ ਨਾਮ ਪਗੀਚਾ ਸਿੰਘ ਆ ਜੋ ਤੁਸੀਂ ਵੀਡੀਓ ਵੇਖ ਰਿਹਾ ਜੇ ਜੋ ਵਾਇਰਲ ਹੋ ਰਹੀਆਂ ਉਹਦੇ ਸਬੰਧ ਵਿੱਚ ਜੋ ਪਿੰਡ ਵਾਸੀਆਂ ਨੇ ਕੱਲ ਉੱਥੇ ਲਾਈਵ ਜਾ ਕੇ ਵੇਖਿਆ ਜੋ ਗੰਦ ਪ੍ਰਵਾਸੀ ਸਾਨੂੰ ਖਵਾ ਰਹੇ ਆ ਉੱਥੇ ਵੇਖ ਕੇ ਸਾਨੂੰ ਤੇ ਸ਼ਰਮ ਆਉਂਦੀ ਪਈ ਆ ਆ ਕੁਛ ਖਾ ਰਹੇ ਇਹਨਾਂ ਦੇ ਹੱਥੋਂ ਇਸ ਕਰਕੇ ਅਸੀਂ ਦੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਬਿਲਕੁਲ ਇਹਨਾਂ ਦੀ ਰੇੜੀਆਂ ਬੰਦ ਕਰਾਈਆਂ ਜਾਣ ਤੇ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਜਿਵੇਂ ਕਿ ਇੱਕ ਬੱਚਾ ਵੀ ਮਾਰ ਦਿੱਤਾ ਗਿਆ ਪ੍ਰਵਾਸੀਆਂ ਵੱਲੋਂ ਦੀ ਉਸੇ ਨੂੰ ਲੈ ਕੇ ਹੀ ਰੋਸ ਪਾਇਆ ਜਾ ਰਿਹਾ ਵਾ ਕਿ ਜਾਂ ਇਹ ਲੱਗ ਮਸਲਾ ਨਹੀਂ ਨਹੀਂ ਬਿਲਕੁਲ ਨਹੀਂ ਜੀ ਇਹ ਬਿਲਕੁਲ ਵੱਖਰਾ ਮਸਲਾ ਇਹ ਸਾਡੀ ਸਿਹਤ ਨਾਲ ਖਲਵਾੜ ਹੋ ਰਹਾ ਉਹ ਇੱਕ ਵੱਖਰਾ ਮਸਲਾ ਸੀ ਠੀਕ ਹੈ ਨਾ ਉਹ ਵੀ ਅਸੀਂ ਵੱਧ ਤੋਂ ਵੱਧ ਮੰਗ ਕਰਦੇ ਹਾਂ ਉਹ ਐਡਾ ਜ਼ੁਲਮ ਹੋਇਆ ਉਹ ਬੱਚੇ ਨਾਲ ਐਡੀ ਵੱਡੀ ਦਰਿੰਦਗੀ ਕੀਤੀ ਗਈ ਆ ਕੋਈ ਸੋਚ ਨਹੀਂ ਸਕਦਾ ਸਾਡਾ ਪੰਜਾਬੀ ਭਰਾ ਕਿਸੇ ਨੇ ਕਦੀ ਵੇਖਿਆ ਵੀ ਇਹੋ ਜਿਹਾ ਕੰਮ ਕੀਤਾ ਹੋਵੇ ਇਹਨਾਂ 'ਚ ਕੋਈ ਹੰਸਿਆ ਇਨਸਾਨੀਅਤ ਨਹੀਂ ਹੈਗੀ ਅਸੀਂ ਮੰਗ ਕਰਦੇ ਹਾਂ ਵੀ ਉਹਦੇ ਉੱਤੇ ਵੀ ਉਹਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਇਹ ਜੋ ਇਹ ਸਾਡੇ ਨਾਲ ਖਲਵਾੜ ਕਰਦਾ ਸਾਡੀ ਸਿਹਤ ਨਾਲ ਸਾਡੇ ਬੱਚਿਆਂ ਨੂੰ ਮਾਰ ਰਿਹਾ ਇਹਨਾਂ ਦੇ ਖਿਲਾਫ ਵਾਦ-ਵਦ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂ ਜੀ ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਪ੍ਰਵਾਸੀ ਜੋ ਰੇਡ ਗਲ ਕਉਦੇ ਆ ਉਹਨਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਵਾ। ਕਰਮਜੀਤ ਸਿੰਘ ਜੀ ਪਿੰਡ ਸਭਰਾ ਪ੍ਰਵਾਸੀ ਵੀ ਰੇਡ ਲਾਉਂਦੇ ਆ ਜੀ ਮੌਕੇ ਤੇ ਜਾ ਕੇ ਉੱਥੇ ਵੇਖਿਆ ਗਿਆ ਵਾ ਪਿੰਡ ਵਾਸੀਆਂ ਤੋਂ ਵੀ ਉਹਨਾਂ ਨੇ ਜਿਹੜਾ ਜੋ ਆ ਰੇਡੀਆਂ ਜਿਹੜੀਆਂ ਗੋਲ ਕੱਪੇ ਜਾਂ ਮੁਹੰਮਦ ਜਿਹੋ ਜਿਹੀਆਂ ਚੀਜ਼ਾਂ ਉਹ ਗੰਦ ਦੇ ਵਿੱਚ ਉੱਥੇ ਬਣਾ ਰਹੇ ਆ। ਉੱਥੇ ਲੈਟਰੇਟ ਦਾ ਪਾਣੀ ਉੱਥੇ ਬਾਥਰੂਮ ਉੱਥੇ ਤਮਾਕੂ ਬੱਤੀ ਜਾਂਦੇ ਆ। ਵੀ ਕੋਈ ਵੀ ਸਪਾਈ ਨਹੀਂ ਆ ਅਸੀਂ ਤਾਂ ਪ੍ਰਸ਼ਾਸਨ ਨੂੰ ਕਹੇ ਕਰਦੇ ਆ ਪਿੰਡ ਦੇ ਉਹਨਾਂ ਨੂੰ ਚੇਤਾਵਨੀ ਦੇਦਿਆਂ ਵੀ ਇਹ ਚੀਜ਼ ਦੀ ਪਿੰਨਾਂ ਦੇ ਕਰ ਨਹੀਂ ਚਾਹੀਦੀ ਆ ਬਾਕੀ ਲਿਖਤੀ ਜਿਹੜੀ ਆ ਆਪਣੀ ਦਰਖਾਸਤ ਉਹ ਵੀ ਦੇਵਾਂਗੇ ਮੋਕੇ ਦੇ ਸਾਰੇ ਪਿੰਡ ਵਾਸੀ ਵੇਖ ਕੇ ਬਹੁਤ ਬੁਰੇ ਹਾਲ ਆ ਇਹ ਚੀਜ਼ਾਂ ਖਾ ਕੇ ਜਿਹੜੇ ਬੱਚੇ ਆ ਜਾਂ ਪਿੰਡ ਦੇ ਜੋ ਵੀ ਵਾਸੀ ਆ ਉਹਨਾਂ ਸਿਹਤ ਨਾਲ ਖਰਾਬ ਹੋ ਰਿਹਾ ਵੈਸੇ ਇਹਦਾ ਮਹਿਕਮਾੰਦਾ ਵਾ ਜਿਹੜਾ ਫੂਡ ਸਪਾਈ ਦਾ ਜਿਹੜਾ ਫੂਡ ਸੇਫਟੀ ਕਹਿੰਦੇ ਉਹ ਚਲੋ ਸੌਰੀ ਮੈਨੂੰ ਨਾ ਪੁੱਣਗਾ ਫੂਡ ਸੇਫਟੀ ਉਹ ਮਹਿਕਮਾ ਪਤਾ ਨਹੀਂ ਸੁੱਤਾ ਵਾ ਜਾਂ ਉਹਨਾਂ ਕੋ ਆਉਂਦਾ ਨਹੀਂ ਆ ਚਲੋ ਸਾਡਾ ਕੰਮ ਉਹਨਾਂ ਨੂੰ ਜਿਹੜਾ ਇਹ ਮੌਕੇ ਤੇ ਜੋ ਵੇਖਾ ਉਹਨੂੰ ਵਿਖਾਵਾਂਗੇ ਜੀ ਇਹ ਜੇ ਕਾਰੋਈ ਨਹੀਂ ਕਰਦੇ ਫਿਰ ਉਹਦੇ ਬਾਰੇ ਵੇਖਾਂਗੇ ਜਿਹੜੇ ਪਿੰਡ ਵਾਸੀ ਕੀ ਕਰਨਾ ਚਾਹੁੰਦੇ ਆਂ ਅਸੀਂ ਸਖਤ ਤੋਂ ਸਖਤ ਕਾਰਜ ਦੀ ਮੰਗ ਕਰਦੇ ਆਂ ਹਾਂਜੀ ਕੀ ਇਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੋ ਪ੍ਰਵਾਸੀਆਂ ਦੀਆਂ ਵੀਡੀਓ viral ਹੋ ਰਹੀਆਂ ਮੇਰਾ ਨਾਮ ਵੀ ਜਗਜੀਤ ਸਿੰਘ ਆ ਜੀ ਤੇ ਇਹ ਘਰੇ ਜਿੱਥੇ ਜਿੱਥੇ ਵੀ ਤਰਾਏ ਤੇ ਰਹਿੰਦੇ ਆ ਪ੍ਰਵਾਸੀ ਸਾਡਾ ਪਹਿਲੀ ਤੇ ਗੱਲ ਮੈਂ ਤੁਹਾਡੇ ਜਰੀਏ ਦੱਸਣਾ ਚਾਹੁੰਦਾ ਮੈਂ ਵੀ ਸਾਡਾ ਕੋਈ ਨਾ ਨਾ ਵੈਰ ਵਿਰੋਧ ਨਹੀਂ ਆ ਅਸੀਂ ਵੈਸੇ ਹੀ ਕੋਈ ਸੰਗਤ ਇਕੱਠੀ ਹੋ ਕੇ ਗਏ ਹਾਂ ਵੀ ਵੇਖੀਏ ਵੀ ਇਹ ਬਣਾਉਂਦੇ ਕੀ ਆ ਸਫਾਈ ਕਿੰਨੀ ਕੁ ਮਤਲਬ ਧਿਆਨ ਰੱਖਦੇ ਆ ਕਿੰਨਾ ਕੁ ਪ੍ਰਕੋਸ਼ਨ ਵਰਤਦੇ ਆ ਤੇ ਜਦੋਂ ਇਹਨਾਂ ਦੇ ਘਰਾਂ ਚ ਜਾ ਕੇ ਵੇਖਿਆ ਗਿਆ ਕੋਈ ਵੀ ਚੀਜ਼ ਉੱਥੇ ਸਾਨੂੰ ਟੱਕੀ ਗਈ ਨਹੀਂ ਮਿਲੀ ਜਿੰਨੀਆਂ ਵੀ ਕਰਾਰੀ ਮਿੱਠੀ ਚੰਨੀ ਜੋ ਵੀ ਇਹਨਾਂ ਦਾ ਮਿਉਨੀ ਸਗੈਰਾ ਹੈਗਾ ਵਾ ਬਿਲਕੁਲ ਤੇ ਬਾਕੀ ਇਹ ਲਾਗੇ ਨਾਉਂਦਿਆ ਇੱਕ ਤੇ ਲਾਗੇ ਹੀ ਉਸੇ ਪਾਣੀ ਚ ਸਾਬਣ ਵਾਲੇ ਦੇ ਵਿੱਚ ਇਹਨੇ ਚਟਨੀ ਠੰਡੀ ਰੱਖੀ ਹੋਈ ਸੀ ਤੇ ਬਾਕੀ ਸਾਨੂੰ ਸਾਰਾ ਕੁਝ ਹੀ ਬਾਥਰੂਮਾਂ ਚ ਮਿਲਿਆ ਬਾਕੀ ਗੰਦਾ ਤੇਲ ਕੰਬਾਕੂ ਬੀੜੀ ਜਰਦਾ ਸਿਗਰਟ ਉਹਦੇ ਚੀਨਾਂ ਵੇਲਣੇ ਰੱਖੇ ਹੋਏ ਆ ਜਿਹਦੇ ਨਾਲ ਇਹ ਵੇਲਦੇ ਆ ਸਾਰਾ ਕੁਝ ਵੀ ਮਤਲਬ ਵੇਖ ਕੇ ਉਹਨੂੰ ਵੇਖਣਾ ਹੀ ਬੜਾ ਔਖਾ ਖਾਣਾ ਦੇ ਬਹੁਤ ਦੂਰ ਦੀ ਗੱਲ ਆ ਤੇ ਇਹ ਜਿਹੜਾ ਵਾ ਇਹ ਪਿੰਡ ਵਾਸੀਆਂ ਦੀ ਸਿਹਤ ਨਾਲ ਖਲਵਾੜ ਕਰ ਰਹੇ ਆ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਅਸੀਂ ਜੀ ਇਹ ਵੀਡੀਓ ਉਹਨਾਂ ਨੂੰ ਪ੍ਰਸ਼ਾਸਨ ਨੂੰ ਦਵਾਂਗੇ ਤੇ ਲਿਖਤੀ ਦਰਖਾਸਤ ਵੀ ਦਵਾਂਗੇ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੁੰਦਾ ਪ੍ਰੂਫ ਤੇ ਪ੍ਰੂਫ ਉਹਨਾਂ ਦੇ ਗਾੜੀ ਪੇਸ਼ ਕਰਾਂਗੇ ਤੇ ਅਸੀਂ ਮੰਗ ਕਰਦੇ ਆ ਵੀ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਜੋ ਨਿਕੇ ਨਿਕੇ ਬੱਚੇ ਆ ਉਹ ਫਾਸਟ ਫੂਡ ਦੇ ਬਹੁਤ ਆਦੀ ਹੋ ਚੁੱਕੇ ਆ ਪਹਿਲੀ ਗੱਲ ਉਹਨਾਂ ਨੂੰ ਖਾਣਾ ਨਹੀਂ ਚਾਹੀਦਾ ਇਹ ਸਾਰੇ ਬਿਮਾਰੀਆਂ ਦਾ ਕਾਰ ਹੈ ਹਾਰਟ ਅਟੈਕ ਆਉਂਦੇ ਆ ਬੱਚਿਆਂ ਨੂੰ ਛੋਟੀਆਂ ਉਮਰਾਂ ਦੇ ਵਿੱਚ ਪੈਕੇਟ ਫੂਡ ਤੇ ਫਾਸਟ ਫੂਡ ਨਾਲ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਹੁਣ ਪ੍ਰੂਫ ਹੀ ਤੁਹਾਡੇ ਕੋਲ ਆ ਤੇ ਪ੍ਰੂਫਾਂ ਦੇ ਆਧਾਰ ਤੇ ਇਹਨਾਂ ਦੇ 307 ਦੀ ਕਾਰਵਾਈ ਕਰੋ ਇਹ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਆ ਜੀ